ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਚੁੱਕੇ ਨੇ। ਦਰਸ਼ਕਾਂ ਨੂੰ ਦੱਸ ਦਈਏ ਕਿ ਕੱਲ sukhbir badal ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੇ giani raghbir singh, ਉਹਨਾਂ ਦੇ ਵੱਲੋਂ ਸਜ਼ਾ ਲਗਾਈ ਗਈ ਸੀਗੀ। ਤਾਂ ਧਾਰਮਿਕ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀਗਾ ਕਿ sukhbir badal 15 ਦਿਨਾਂ ਦੇ ਅੰਦਰ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ maafi ਮੰਗਣ, ਜਿਹੜੀਆਂ ਉਹਨਾਂ ਦੇ ਵੱਲੋਂ ਗਲਤੀਆਂ ਕੀਤੀਆਂ ਗਈਆਂ ਸੀਗੀਆਂ, ਗੁਨਾਹ ਕੀਤੇ ਗਏ ਸੀ। ਤੇ ਹਜੇ 24 ਘੰਟੇ ਹੋਏ ਨੇ, 24 ਘੰਟੇ ਦੇ ਅੰਦਰ ਅੰਦਰ sukhbir badal ਨੇ ਜਿਹੜੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਨੇ, ਕਿਉਂਕਿ ਸਮਾਂ 15 ਦਿਨਾਂ ਦਾ ਸੀ ਤਾਂ ਉਹਨਾਂ ਨੇ ਸਸਪੈਂਸ ਖਤਮ ਕਰ ਦਿੱਤਾ 15 ਦਿਨਾਂ ਦਾ, ਤੇ 15 ਦਿਨਾਂ ਤੋਂ ਪਹਿਲਾਂ ਹੀ 24 ਘੰਟਿਆਂ ਦੇ ਅੰਦਰ ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ। ਅਸੀਂ ਤਸਵੀਰਾਂ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਕਿ ਉਹਨਾਂ ਨਾਲ ਤਿੰਨ ਮੰਤਰੀ, ਕਿਉਂਕਿ 16 ਮੰਤਰੀ ਜਿਹੜੇ ਅਕਾਲੀ ਸਰਕਾਰ ਵੇਲੇ ਸੀਗੇ ਉਹਨਾਂ ਨੂੰ ਵੀ ਨਾਲ ਤਲਬ ਕੀਤਾ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਪਰ ਉਹਨਾਂ ਦੇ ਵਿੱਚੋਂ ਤਿੰਨ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਜੋ ਕਿ ਅੰਮ੍ਰਿਤਸਰ ਨਾਲ ਸੰਬੰਧ ਰੱਖਦੇ ਨੇ, ਡਾਕਟਰ ਦਲਜੀਤ ਸਿੰਘ ਚੀਮਾ ਤੇ ਸ਼ਰਨਜੀਤ ਸਿੰਘ ਢਿੱਲੋਂ, ਇਹ ਤਿੰਨ ਮੰਤਰੀ ਨੇ ਜਿਹੜੇ ਉਹ ਉਹਨਾਂ ਦੇ ਨਾਲ ਸੀਗੇ ਜਿਹੜੇ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਏ ਨੇ। ਜੇਕਰ ਬਾਕੀ ਮੰਤਰੀ ਦੀ ਮੈਂ ਗੱਲ ਕਰਾਂ ਤਾਂ ਉਹਦੇ ਵਿੱਚੋਂ ਕਈ ਮੰਤਰੀ ਨੇ ਜਿਹੜੇ ਉਹ akalidal ਨੂੰ ਛੱਡ ਚੁੱਕੇ ਨੇ, ਕਈਆਂ ਨੂੰ ਕੱਢ ਦਿੱਤਾ ਗਿਆ, ਕਈ ਇਸ ਦੁਨੀਆ ਤੋਂ ਜਾ ਚੁੱਕੇ ਨੇ। ਕੁੱਲ ਮਿਲਾ ਕੇ ਜਿਹੜੇ ਬਾਕੀ ਕੁਝ ਮੰਤਰੀ ਰਹਿੰਦੇ ਵੀ ਨੇ, ਤਾਂ ਉਹ 15 ਦਿਨਾਂ ਦੇ ਵਿੱਚ ਦੇਖਣਾ ਹੋਏਗਾ ਕਿ ਕਿਹੜੇ-ਕਿਹੜੇ ਮੰਤਰੀ ਆ ਕੇ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੁੰਦੇ ਨੇ। ਤਾਂ ਹੁਣ ਜਿਹੜਾ ਅਗਲਾ ਫੈਸਲਾ ਹੋਏਗਾ ਸ਼੍ਰੀ ਅਕਾਲ ਤਖਤ ਸਾਹਿਬ ਦਾ, ਉਹ ਕਦੋਂ ਲਿਆ ਜਾਂਦਾ ਹੈ, ਕੀ ਧਾਰਮਿਕ ਸਜ਼ਾ ਸੁਣਾਈ ਜਾਂਦੀ ਹੈ ਸੁਖਬੀਰ ਸਿੰਘ ਬਾਦਲ ਨੂੰ ਤੇ ਉਹਨਾਂ ਦੇ ਜਿਹੜੇ ਮੰਤਰੀ ਉੱਥੇ ਪੇਸ਼ ਹੋਣਗੇ ਜਿਹੜੇ akalidal ਦੀ ਸਰਕਾਰ ਵੇਲੇ ਜਿਹੜੇ ਸੱਤਾ ਧਿਰ ਦੇ ਵਿੱਚ ਰਹੇ ਸੀਗੇ, ਕਿਉਂਕਿ ਉਹਨਾਂ ਤੋਂ ਜਿਹੜੀਆਂ ਵੀ ਗਲਤੀਆਂ ਹੋਈਆਂ ਸੀਗੀਆਂ, sukhbir badal ਨੇ ਆਪਣਾ ਇੱਕ ਪੱਤਰ ਲਿਖਿਆ ਸੀਗਾ, ਚਿੱਠੀ ਲੈ ਕੇ ਗਏ ਸੀਗੇ ਅਕਾਲ ਤਖਤ ਸਾਹਿਬ ਤੇ ਜਦੋਂ ਉਹਨਾਂ ਨੂੰ ਸੱਦਿਆ ਗਿਆ ਸੀ, ਤਲਬ ਕੀਤਾ ਗਿਆ ਸੀ, ਤਾਂ ਉਹਦੇ ਵਿੱਚ ਉਹਨਾਂ ਨੇ ਗਲਤੀਆਂ ਮੰਨੀਆਂ ਸੀਗੀਆਂ ਕਿ ਭਾਵੇਂ 2015 ਚ ਬੇਅਦਬੀ ਦੀ ਘਟਨਾ ਹੋਵੇ, ਗੋਲੀकांड ਦਾ ਮਾਮਲਾ, ਭਾਵੇਂ ram rahim ਨੂੰ maafi ਦੇਣ ਦੀ ਗੱਲ ਹੋਵੇ, ਭਾਵੇਂ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਗਾਉਣ ਦੀ ਗੱਲ ਹੋਵੇ, ਤਾਂ ਇਹ ਤਮਾਮ ਗਲਤੀਆਂ ਦੇ ਉੱਤੇ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਆਪਣੀਆਂ ਗਲਤੀਆਂ ਨੂੰ ਸਵੀਕਾਰ ਕਰਦਾ। ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਉਹਨਾਂ ਨੂੰ ਕੱਲ੍ਹ 30 ਤਰੀਕ ਨੂੰ ਬੁਲਾਇਆ ਜਾਂਦਾ ਤੇ ਅੱਜ ਉਹ 24 ਘੰਟੇ ਦੇ ਅੰਦਰ ਉੱਥੇ ਨਤਮਸਤਕ ਹੁੰਦੇ ਨੇ, ਪੇਸ਼ ਹੁੰਦੇ ਨੇ। ਤਾਂ ਹੁਣ ਬਾਕੀ ਮੰਤਰੀ ਵੀ ਉਹਨਾਂ ਦੇ ਨਾਲ ਸੀਗੇ, ਤਾਂ ਜਲਦੀ ਹੀ ਉਹਨਾਂ ਨੂੰ ਉਹਨਾਂ ਦੇ ਬਾਰੇ ਫੈਸਲਾ ਅਕਾਲ ਤਖਤ ਸਾਹਿਬ ਲੈ ਸਕਦਾ ਹੈ ਕਿ ਉਹਨਾਂ ਨੂੰ ਕਿਹੜੀ ਧਾਰਮਿਕ ਸਜ਼ਾ ਜਿਹੜੀ ਉਹ ਸੁਣਾਈ ਜਾਊਗੀ, ਕਿਉਂਕਿ ਤਨਖਾਹੀਆ ਜੇਕਰ ਉਹ 15 ਦਿਨਾਂ ਦੇ ਅੰਦਰ ਪੇਸ਼ ਨਾ ਹੁੰਦੇ ਤਾਂ ਫਿਰ ਤਨਖਾਹੀਆ ਕਰਾਰ ਹੁੰਦਾ ਹੈ। ਹਾਲਾਂਕਿ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀਗਾ ਤੇ ਉਹ ਅੱਜ ਜਿਹੜੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ। ਦਰਸ਼ਕ ਤਸਵੀਰਾਂ ਦੇਖ ਸਕਦੇ ਨੇ ਕਿ ਉਹਨਾਂ ਦੇ ਨਾਲ ਮੰਤਰੀ ਵੀ ਨੇ। ਦਾੜਾ ਪ੍ਰਕਾਸ਼ ਕਰਕੇ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉੱਥੇ ਨਤਮਸਤਕ ਹੁੰਦੇ ਨੇ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਇਹ ਫਰਮਾਨ ਸੀਗਾ, ਹੁਕਮ ਸੀਗਾ ਕਿ sukhbir badal 15 ਦਿਨਾਂ ਦੇ ਅੰਦਰ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਆਪਣੀਆਂ ਗੁਨਾਹਾਂ ਦੀ maafi ਮੰਗਣ, ਆ ਕੇ ਇੱਥੇ ਨਤਮਸਤਕ ਹੋਣ, ਉਸ ਤੋਂ ਬਾਅਦ ਜੋ ਵੀ ਫੈਸਲਾ ਲਿਆ ਜਾਊਗਾ। ਤਾਂ sukhbir badal 24 ਘੰਟੇ ਦੇ ਅੰਦਰ ਉੱਥੇ ਪੇਸ਼ ਹੋਏ ਨੇ। ਅਤੇ bibi jagir kaur ਹੁਣਾਂ ਦੀ ਮੈਂ ਜੇਕਰ ਗੱਲ ਕਰਾਂ ਤਾਂ ਉਹਨਾਂ ਨੇ ਜਦੋਂ ਸ਼ਿਕਾਇਤ ਦਿੱਤੀ ਸੀਗੀ ਅਕਾਲ ਤਖਤ ਸਾਹਿਬ ਤੇ, ਤਾਂ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਸਾਰੇ ਵਿੱਚ ਸੀ, ਗੁਨਾਹ ਗਲਤੀਆਂ ਸਾਡੇ ਤੋਂ ਵੀ ਹੋਈਆਂ ਨੇ, ਪਰ ਸੁਖਬੀਰ ਸਿੰਘ ਬਾਦਲ ਉਦੋਂ ਸਰਕਾਰ ਦੇ ਵਿੱਚ ਸੀਗੇ, ਉਹਨਾਂ ਕੋਲ ਵੱਡਾ ਅਹੁਦਾ ਸੀਗਾ, ਤਾਂ ਇਸ ਕਰਕੇ ਉਹਨਾਂ ਨੂੰ ਵੀ ਇੱਥੇ ਸੱਦਿਆ ਜਾਵੇ ਜਾਂ ਕਹਿ ਲਈਏ ਕਿ ਉਹ ਗੁਨਾਹਗਾਰ ਨੇ। ਉਹਨਾਂ ਨੇ ਸ਼ਿਕਾਇਤ ਦਿੱਤੀ ਸੀ, ਜਿਸ ਦੇ ਆਧਾਰ ਤੇ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ sukhbir badal ਨੂੰ ਤਲਬ ਕੀਤਾ ਗਿਆ। sgpc ਪ੍ਰਧਾਨ ਵੀ ਨਾਲ ਆਏ ਸੀਗੇ harjinder singh dhami, ਜਿਨ੍ਹਾਂ ਵੱਲੋਂ ਇੱਕ ਮੁਆਫੀਨਾਮਾ ਉੱਥੇ ਦਿੱਤਾ ਗਿਆ ਸੀਗਾ, ਇੱਕ ਚਿੱਠੀ ਦਿੱਤੀ ਗਈ ਸੀ ਜਿਹਦੇ ਵਿੱਚ ਉਹਨਾਂ ਨੇ ਮੰਨਿਆ ਸੀਗਾ ਕਿ ਸਾਡੇ ਤੋਂ ਗਲਤੀਆਂ ਹੋਈਆਂ ਨੇ। ਤਾਂ ਉਸ ਤੋਂ ਬਾਅਦ ਕੱਲ੍ਹ ਤਲਬ ਕੀਤਾ ਗਿਆ ਸੀ ਤੇ ਸਾਰੇ ਜਿਹੜੇ ਉੱਥੇ ਪਹੁੰਚੇ ਸੀਗੇ, ਕਹਿ ਲਈਏ ਅਕਾਲ ਤਖਤ ਸਾਹਿਬ ਦੇ ਪੰਜ ਜਥੇਦਾਰ ਸਾਹਿਬਾਨ ਨੇ ਜਿਹੜੇ, ਮਾਫ ਕਰਨਾ, ਤਖਤ ਸਾਹਿਬਾਨਾਂ ਦੇ ਜਥੇਦਾਰ ਵੀ ਉੱਥੇ ਪਹੁੰਚਦੇ ਨੇ, ਜਿਨ੍ਹਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਸੀਗਾ। ਤਾਂ ਉਸ ਤੋਂ ਬਾਅਦ ਅੱਜ sukhbir badal ਨੇ ਜਿਹੜੇ ਉਹ ਉੱਥੇ ਨਤਮਸਤਕ ਹੋਏ ਨੇ ਅਕਾਲ ਤਖਤ ਸਾਹਿਬ ਵਿਖੇ। ਹੁਣ ਦੇਖਣਾ ਹੋਏਗਾ ਕਿ ਫੈਸਲਾ ਕੀ ਲਿਆ ਜਾਂਦਾ, ਕੀ ਸਜ਼ਾ ਸੁਣਾਈ ਜਾਂਦੀ ਹੈ, ਧਾਰਮਿਕ ਸਜ਼ਾ ਜਿਹੜੀ ਉਹ ਹੋ ਸਕਦੀ ਹੈ। ਇੱਥੋਂ ਤੱਕ ਕਿ ਸਿੱਖ ਜਥੇਬੰਦੀਆਂ ਕਹਿ ਰਹੀਆਂ ਨੇ ਕਿ sukhbir badal ਨੂੰ ਪੰਥ ਵਿੱਚੋਂ ਛੇਕਣਾ ਚਾਹੀਦਾ ਹੈ, ਅਜਿਹੀ ਮੰਗ ਵੀ ਉੱਠ ਰਹੀ ਹੈ। ਪਰ ਹੁਣ ਇਹ ਫੈਸਲਾ ਜਿਹੜਾ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੀ ਲੈਣਗੇ giani raghbir singh, ਉਹ ਵੀ ਪੰਜ ਸਿੰਘ ਸਾਹਿਬਾਨਾਂ ਦੀ ਰੋਸ਼ਨੀ ਦੇ ਵਿੱਚ ਉਹ ਵੀ ਸ਼ਾਮਲ ਨੇ। ਤਾਂ ਦੇਖਣਾ ਹੋਵੇਗਾ ਕਿ ਫੈਸਲਾ ਕੀ ਹੁੰਦਾ ਹੈ, ਕੀ ਧਾਰਮਿਕ ਸਜ਼ਾ sukhbir badal ਨੂੰ ਲਾਈ ਜਾਂਦੀ ਹੈ ਤੇ ਕੀ ਉਸ ਨੂੰ ਸਿੱਖ ਸੰਗਤ ਪ੍ਰਵਾਨ ਕਰਦੀ ਹੈ ਜਾਂ ਨਹੀਂ। ਲਗਾਤਾਰ ਜੁੜੇ ਰਹੋ ਪਲ ਪਲ ਦੀ ਅਪਡੇਟ ਲਈ ਨਿਡਰ ਪੰਜਾਬੀ ਮੀਡੀਆ ਨਾਲ। ਦਿਓ ਇਜਾਜ਼ਤ, ਧੰਨਵਾਦ।